ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Lok Manch ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਇਸ ਲਾਈਵ ਕਾਲਿੰਗ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਸੋ ਬਾਰਿਸ਼ਾਂ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਪੈ ਰਹੀਆਂ ਨੇ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤੇ ਗਏ ਨੇ ਮੌਸਮ ਵਿਭਾਗ ਦੇ ਵੱਲੋਂ। ਸੋ ਮੀਂਹ ਜਿਹੜਾ ਹੈ ਜ਼ੋਰਾਂ ਸ਼ੋਰਾਂ ਦੇ ਨਾਲ ਪੈਂਦਾ ਹੋਇਆ ਵਿਖਾਈ ਦੇ ਰਿਹਾ ਹੈ ਵੱਖ-ਵੱਖ ਸੂਬਿਆਂ ਦੇ ਵਿੱਚ। ਸੋ ਕਈ ਇਲਾਕੇ ਜਲਥਲ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਸੜਕਾਂ ਦਾ ਫਿਰ ਤੋਂ ਬੁਰਾ ਹਾਲ ਜਿਹੜਾ ਹੈ ਉਹ ਵਿਖਾਈ ਦੇ ਰਿਹਾ ਹੈ ਤੇ vidhan sabha ਸੈਸ਼ਨ ਵੀ ਇਸੇ ਹੀ ਦੌਰਾਨ ਚੱਲ ਰਿਹਾ ਹੈ। ਤੇ ਹੁਣ ਪੇਂਡੂ ਖੇਤਰ ਦੀਆਂ ਸੜਕਾਂ ਦੀ ਜਿਹੜੀ ਖਸਤਾ ਹਾਲਤ ਹੈ, ਉਹਦਾ ਮੁੱਦਾ vidhan sabha ਦੇ ਵਿੱਚ ਚੁੱਕਿਆ ਜਾ ਚੁੱਕਿਆ ਹੈ। ਅੱਜ ਤੀਜਾ ਦਿਨ ਹੈ vidhan sabha ਸੈਸ਼ਨ ਦਾ ਤੇ ਇਹ ਤੀਜਾ ਤੇ ਆਖਰੀ ਦਿਨ ਹੈ। ਇਸ ਤੋਂ ਬਾਅਦ ਅਣਮਿੱਥੇ ਸਮੇਂ ਦੇ ਲਈ ਸੈਸ਼ਨ ਜਿਹੜਾ ਹੈ ਉਹ ਮੁਲਤਵੀ ਕਰ ਦਿੱਤਾ ਜਾਵੇਗਾ। ਹਾਲਾਂਕਿ ਵਿਰੋਧੀ ਧਿਰਾਂ ਦਾ ਇਹ ਕਹਿਣਾ ਵੀ ਸੀ ਕਿ ਇੰਨੇ ਘੱਟ ਸਮੇਂ ਵਾਸਤੇ ਸੈਸ਼ਨ ਕਿਉਂ ਰੱਖਿਆ ਗਿਆ, ਸੈਸ਼ਨ ਥੋੜਾ ਲੰਬਾ ਹੋਣਾ ਚਾਹੀਦਾ ਹੈ ਕਿਉਂਕਿ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਚਰਚਾ ਜਿਹੜੀ ਹੈ ਕਰਨੀ ਹੈ। ਕਿਉਂਕਿ ਵੈਸੇ ਤਾਂ ਕਹਿੰਦੇ ਮੁੱਖ ਮੰਤਰੀ ਮਾਨ ਸਾਡੇ ਸਵਾਲਾਂ ਦਾ ਜਵਾਬ ਦਿੰਦੇ ਨਹੀਂ, ਪਰ ਇੱਕ ਸਾਡੇ ਕੋਲ vidhan sabha ਹੀ ਹੈ ਜਿੱਥੇ ਅਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹਾਂ ਤੇ ਉਹਨਾਂ ਤੋਂ ਜਵਾਬ ਜਿਹੜੇ ਅਸੀਂ ਲੈ ਸਕਦੇ ਹਾਂ। ਸੋ ਹੁਣ ਕਿਉਂਕਿ ਮੀਂਹ ਪੈ ਗਿਆ ਹੈ ਤੇ ਮੀਂਹ ਤੋਂ ਬਾਅਦ ਜੋ ਸੜਕਾਂ ਦੀ ਫਿਰ ਤੋਂ ਖਸਤਾ ਹਾਲਤ ਹੋ ਚੁੱਕੀ ਹੈ, ਇਸ ਦਾ ਮੁੱਦਾ ਸਮੇਂ-ਸਮੇਂ ਤੇ ਜ਼ਰੂਰ ਉੱਭਰ ਕੇ ਸਾਹਮਣੇ ਆਉਂਦਾ ਹੈ ਤੇ ਇਸੇ ਹੀ ਮੁੱਦੇ ਬਾਰੇ ਗੱਲ ਜਿਹੜੀ ਹੈ ਅੱਜ ਫਿਰ vidhan sabha ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਦੇ ਉੱਤੇ ਪੰਚਾਇਤ ਮੰਤਰੀ ਜਿਹੜੇ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਕਿਹਾ, ਕਹਿੰਦੇ ਕਿ ਜਲਦੀ ਹੀ ਆਰਡੀਐਫ ਫੰਡ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਜਾਵੇਗਾ ਤੇ ਸੜਕਾਂ ਵੀ ਬਣਾਈਆਂ ਜਾਣਗੀਆਂ। ਤੇ ਨਾਲ ਹੀ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਸੀਗੇ, ਉਹਨਾਂ ਨੇ ਵੀ ਜ਼ਮੀਨਾਂ ਦੇ ਤਬਾਦਲੇ ਦੇ ਵਿੱਚ ਜਿਹੜੀ ਦੇਰੀ ਹੋ ਰਹੀ ਹੈ ਉਸ ਦਾ ਮੁੱਦਾ ਵੀ ਉਠਾਇਆ ਹੈ। ਤੇ ਫਿਰ ਮਾਲ ਮੰਤਰੀ ਜਿਹੜੇ ਸੀ ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਨੇ ਕਿਹਾ ਕਿ ਸਰਕਾਰ ਨੇ 2 ਰੋਜ਼ਾ ਵਿਸ਼ੇਸ਼ ਕੈਂਪ ਜਿਹੜਾ ਹੈ ਉਹ ਲਗਾ ਕੇ 85,000 ਮੌਤਾਂ ਨੂੰ ਰੋਕਿਆ। ਸੋ ਇਸ ਦੇ ਨਾਲ ਹੀ ਜੋ ਵੀ ਸਮਾਂ ਰਹਿੰਦਾ ਹੈ ਉਹਨਾਂ ਸਮਿਆਂ ਦੇ ਵਿੱਚ ਸਰਕਾਰ ਆਪਣੀਆਂ ਕਾਰਵਾਈਆਂ ਜ਼ਰੂਰ ਕਰੇਗੀ। ਸੋ ਆਰਡੀਐਫ ਦਾ ਮੁੱਦਾ ਜਿਹੜਾ ਚੁੱਕਿਆ ਗਿਆ ਹੈ vidhan sabha ਦੇ ਵਿੱਚ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹਰਾਂ ਨੇ ਕਿਹਾ ਹੈ ਕਿ ਇਹ ਉਹ ਪਲੇਟਫਾਰਮ ਹੈ ਜਿਸ ਤੇ ਮੁੱਖ ਮੰਤਰੀ ਨੇ ਇਹ ਮੁੱਦਾ ਚੁੱਕਣਾ ਹੈ ਤੇ ਨੀਤੀ ਆਯੋਗ ਕਮਿਸ਼ਨ ਦੀ ਜਦੋਂ ਵੀ ਮੀਟਿੰਗ ਹੁੰਦੀ ਹੈ, ਬੈਠਕ ਹੁੰਦੀ ਹੈ, ਉੱਥੇ ਜਾ ਕੇ ਇਹ ਮੁੱਦਾ ਜ਼ਰੂਰ ਚੁੱਕਣਾ ਹੁੰਦਾ। ਪਰ ਸੀਐਮ ਸਾਹਿਬ ਤੇ ਮੀਟਿੰਗਾਂ ਦੇ ਵਿੱਚ ਕਹਿੰਦੇ ਜਾਂਦੇ ਹੀ ਨਹੀਂ ਤੇ ਫਿਰ ਇਹ ਮੁੱਦਾ ਕਿੱਥੋਂ ਚੁੱਕਣਗੇ? ਤੇ ਜੇਕਰ ਇਹ ਮੀਟਿੰਗਾਂ ਦੇ ਵਿੱਚ ਨਹੀਂ ਜਾਂਦੇ ਤੇ ਫਿਰ ਹੋਰ ਪੈਸਾ ਕਿਵੇਂ ਮੰਗਣਗੇ, ਹੋਰ ਕਿਸ ਤਰੀਕੇ ਦੇ ਨਾਲ ਫਿਰ ਪੈਸਾ ਮੰਗਵਾਇਆ ਜਾ ਸਕਦਾ ਔਰ ਕਿਸ ਤਰੀਕੇ ਦੇ ਨਾਲ ਕੰਮ ਜਿਹੜੇ ਨੇ ਉਹ ਫਿਰ ਕਰਵਾਏ ਜਾ ਸਕਦੇ ਨੇ।
ਇਸ ਦੇ ਨਾਲ ਹੀ ਰਜਿੰਦਰਾ ਹਸਪਤਾਲ ਦੇ ਵਿੱਚ ਟਾਰਚ ਲਾਈਟ ਦੇ ਨਾਲ ਇੱਕ ਆਪਰੇਸ਼ਨ ਹੋਇਆ ਸੀ, ਉਸ ਦਾ ਵੀ ਮੁੱਦਾ ਚੁੱਕਿਆ ਗਿਆ। ਕਹਿੰਦੇ ਕਿ ਹੁਣ ਹਾਲਤ ਇਹ ਹੋ ਚੁੱਕੇ ਨੇ ਕਿ ਜਿਹੜੇ ਸਰਕਾਰੀ ਹਸਪਤਾਲ ਨੇ, ਸਰਕਾਰੀ ਹਸਪਤਾਲਾਂ ਦੇ ਵਿੱਚ ਬਿਜਲੀਆਂ ਤਾਂ ਹੁੰਦੀਆਂ ਨਹੀਂ ਤੇ ਫਿਰ ਟਾਰਚ ਜਗਾ ਕੇ ਆਪਰੇਸ਼ਨ ਕਰਨੇ ਪੈ ਰਹੇ ਨੇ। ਤੇ ਇਸ ਉੱਤੇ ਵੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਦਾ ਬਿਆਨ ਸਾਹਮਣੇ ਆਇਆ। ਕਹਿੰਦੇ ਦਿਨ ਭਰ ਬਿਜਲੀ ਸਪਲਾਈ ਜਿਹੜੀ ਹੁੰਦੀ ਹੈ, ਉਹ ਕਹਿੰਦੇ ਉਦਣ ਪ੍ਰਭਾਵਿਤ ਰਹੀ ਸੀਗੀ, ਪਰ 24 ਘੰਟਿਆਂ ਦੇ ਅੰਦਰ ਅੰਦਰ ਇਹਨੂੰ ਬਹਾਲ ਕਰ ਦਿੱਤਾ ਗਿਆ ਸੀ ਔਰ ਹੁਣ ਤਿੰਨ ਪੱਟੇਦਾਰ ਬਿਜਲੀ ਲਾਈਨਾਂ ਦਾ ਵੀ ਪ੍ਰਬੰਧ ਕਰ ਦਿੱਤਾ ਗਿਆ। ਇਸ ਕਰਕੇ ਅਗਾਂਹ ਤੋਂ ਇਹੋ ਜਿਹੀ ਕੋਈ ਵੀ ਸਮੱਸਿਆ ਨਹੀਂ ਆਊਗੀ। ਫਿਰ ਉਹਨਾਂ ਇਹ ਵੀ ਦੱਸਿਆ ਕਿ ਪੀਜੀਆਈ ਦੇ ਵਿੱਚ ਅੱਗ ਲੱਗਣ ਦਾ ਵੀ ਇੱਕ ਮਾਮਲਾ ਕਹਿੰਦੇ ਸਾਹਮਣੇ ਆਇਆ ਸੀ ਔਰ ਪੂਰੇ ਪੰਜਾਬ ਦੇ ਵਿੱਚ ਫਾਇਰ ਆਡਿਟ ਇਸ ਕਰਕੇ ਹੁਣ ਕਰਵਾਇਆ ਜਾ ਰਿਹਾ ਹੈ ਔਰ ਸਾਰੇ ਹਸਪਤਾਲਾਂ ਦੇ ਵਿੱਚ ਅੱਗ ਨੂੰ ਲੈ ਕੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਵੀ ਯਕੀਨੀ ਬਣਾਏ ਜਾ ਰਹੇ ਨੇ। ਮੁਹੱਲਾ ਕਲੀਨਿਕਾਂ ਕਹਿੰਦੇ ਬਹੁਤ ਸੋਹਣੀਆਂ ਚੱਲ ਰਹੀਆਂ ਨੇ ਔਰ 2 ਕਰੋੜ ਤੋਂ ਵੱਧ ਲੋਕਾਂ ਨੇ ਹੁਣ ਤੱਕ ਇੱਥੇ ਇਲਾਜ ਕਰਵਾ ਲਿਆ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ। ਕਹਿੰਦੇ ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਨਵੇਂ ਕੋਰਸ ਜਿਹੜੇ ਨੇ ਉਹ ਸ਼ੁਰੂ ਹੋਣ ਜਾ ਰਹੇ ਨੇ। ਸੋ ਵੱਖ-ਵੱਖ ਤਰ੍ਹਾਂ ਦੇ ਸਵਾਲ ਜਿਹੜੇ ਨੇ, ਮੁੱਦੇ ਵਿਰੋਧੀ ਧਿਰਾਂ ਦੇ ਵੱਲੋਂ ਚੁੱਕੇ ਜਾ ਰਹੇ ਨੇ ਤੇ ਇਹਨਾਂ ਦਾ ਜਵਾਬ ਦੇ ਰਹੇ ਨੇ ਪੰਜਾਬ ਦੇ ਕੈਬਨਿਟ ਮੰਤਰੀ। ਸੋ ਅੱਜ ਚਾਰ ਪ੍ਰਸਤਾਵ ਮਨਜ਼ੂਰੀ ਵਾਸਤੇ ਸਦਨ ਦੇ ਵਿੱਚ ਰੱਖੇ ਜਾਣਗੇ। ਕੱਲ ਤੁਹਾਡੇ ਯਾਦ ਹੋਵੇਗਾ ਕਿ ਐਨਓਸੀ ਵਾਲਾ ਬਿੱਲ ਜਿਹੜਾ ਸੀ ਉਹ ਪੇਸ਼ ਹੋਇਆ ਤੇ ਫਿਰ ਉਹ ਬਿੱਲ ਪਾਸ ਵੀ ਹੋਇਆ। ਸੋ ਅੱਜ ਜਿਹੜਾ ਹੈ Punjab Fire and Emergency Service Bill 2024, ਫਿਰ ਪੰਜਾਬ ਪੰਚਾਇਤੀ ਰਾਜ ਸੋਧ ਬਿੱਲ 2024, ਫਿਰ ਪੰਜਾਬ ਐਗਰੀਕਲਚਰਲ ਪ੍ਰੋਡਿਊਸ ਮਾਰਕੀਟ ਸੋਧ ਬਿੱਲ 2024 ਤੇ ਫਿਰ Punjab Goods and Service Tax ਸੋਧ ਬਿੱਲ 2024। ਇਹ ਚਾਰ ਬਿੱਲ ਜਿਹੜੇ ਨੇ, ਇਹ ਚਾਰ ਬਿੱਲ ਪੇਸ਼ ਕੀਤੇ ਜਾਣਗੇ ਤੇ ਫਿਰ vidhan sabha ਦੇ ਵਿੱਚ ਵਿਰੋਧੀ ਪਾਰਟੀਆਂ ਸਰਕਾਰ ਨੂੰ ਘੇਰਨ ਦੀ ਵੀ ਕੋਸ਼ਿਸ਼ ਕਰਨਗੀਆਂ ਇਹਨਾਂ ਮਾਮਲਿਆਂ ਦੇ ਉੱਤੇ ਔਰ ਸਦਨ ਦੇ ਵਿੱਚ ਕੀ ਕੁਝ ਹੋਵੇਗਾ, ਇਹ ਵੀ ਅੱਜ ਜ਼ਰੂਰ ਵੇਖਣ ਵਾਲੀ ਗੱਲ ਹੈ, ਕਿਉਂਕਿ 10 ਵਜੇ ਤਾਂ ਸਦਨ ਸ਼ੁਰੂ ਹੀ ਹੋਇਆ ਔਰ ਇਹ ਕਾਰਵਾਈਆਂ ਸੀ ਜੋ ਹੁਣ ਤੱਕ ਸਦਨ ਦੇ ਵਿੱਚ ਹੋਈਆਂ ਸੀ। ਸੋ ਇਸ ਦੇ ਨਾਲ ਹੀ ਅੱਜ ਜਿਸ ਮੁੱਖ ਬਿੱਲ ਦੀ ਚਰਚਾ ਕੀਤੀ ਜਾ ਰਹੀ ਹੈ, ਉਹ ਪੰਜਾਬ ਰਾਜ ਪੰਚਾਇਤੀ ਚੋਣਾਂ ਦੇ ਨਾਲ ਸੰਬੰਧਿਤ ਬਿੱਲ ਹੈ, ਸੋਧ ਬਿੱਲ ਹੈ। ਸੋ ਸਰਕਾਰ ਨੇ ਕੈਬਨਿਟ ਮਿਨਿਸਟਰੀ ਦੇ ਵਿੱਚ ਕਈ ਤਰ੍ਹਾਂ ਦੇ ਅਹਿਮ ਫੈਸਲੇ ਇਸ ਬਿੱਲ ਨੂੰ ਲੈ ਕੇ ਕੀਤੇ ਸੀਗੇ ਔਰ ਅੱਜ ਇਹ ਕਿਆਸਰੇ ਲਗਾਏ ਜਾ ਰਹੇ ਨੇ ਕਿ ਜਦੋਂ ਚਰਚਾ ਹੋਵੇਗੀ, ਜਦੋਂ ਇਹ ਬਿੱਲ ਪੇਸ਼ ਕੀਤਾ ਜਾਵੇਗਾ, ਪੰਚਾਇਤ ਮੰਤਰੀ ਦੇ ਵੱਲੋਂ ਕੀਤਾ ਜਾਂਦਾ ਹੈ ਜਾਂ ਫਿਰ ਮੁੱਖ ਮੰਤਰੀ ਦੇ ਵੱਲੋਂ ਕੀਤਾ ਜਾਂਦਾ ਹੈ, ਇਹ ਵੀ ਜ਼ਰੂਰ ਵੇਖਣਾ ਹੋਵੇਗਾ। ਸੋ ਜਦੋਂ ਇਹ ਬਿੱਲ ਪੇਸ਼ ਕੀਤਾ ਜਾਂਦਾ ਹੈ, ਸੋ ਉਸ ਬਿੱਲ ਨੂੰ ਪੇਸ਼ ਕਰਨ ਤੋਂ ਬਾਅਦ ਵਿਰੋਧੀਆਂ ਦੀ ਕੀ ਪ੍ਰਤੀਕਿਰਿਆ ਹੁੰਦੀ ਹੈ ਔਰ ਚਰਚਾ ਕੀ ਛਿੜਦੀ ਹੈ, ਕਿਉਂਕਿ ਕੱਲ ਜਿਹੜੇ ਵੀ ਬਿੱਲ ਪਾਸ ਕੀਤੇ ਸੀਗੇ ਜਾਂ ਪੇਸ਼ ਕੀਤੇ ਸੀਗੇ, ਉੱਤੇ ਸਰਬਸੰਮਤੀ ਆ ਗਈ ਸੀ, ਵਿਰੋਧੀਆਂ ਦੇ ਵੱਲੋਂ ਵੀ ਆਪਣੀ ਸਹਿਮਤੀ ਜਤਾ ਦਿੱਤੀ ਗਈ ਸੀ ਤੇ ਫਿਰ ਸਰਬਸੰਮਤੀ ਦੇ ਨਾਲ ਇਹ ਬਿੱਲ ਜਿਹੜੇ ਸੀ ਉਹ ਪਾਸ ਕਰ ਦਿੱਤੇ ਗਏ ਸੀ। ਪਰ ਅੱਜ ਇਹ ਬਿੱਲ ਕਿਸ ਤਰੀਕੇ ਨਾਲ ਪਾਸ ਹੋਣਗੇ, ਕਿਉਂਕਿ ਪੰਜਾਬ ਪੰਚਾਇਤੀ ਚੋਣਾਂ ਦਾ ਜਿਹੜਾ ਇਹ ਬਿੱਲ ਹੈ, ਉਸ ਦੀ ਸੋਧ ਬਿੱਲ ਹੈ, ਜੋ ਉਸ ਬਾਰੇ ਗੱਲ ਕੀਤੀ ਜਾਵੇ ਤਾਂ ਫਿਰ ਸਰਕਾਰ ਦਾ ਕਹਿਣਾ ਹੈ ਕਿ ਸਰਪੰਚ ਤੇ ਪੰਚ ਜਿਹੜੇ ਹੁੰਦੇ ਨੇ ਉਹ ਕਿਸੇ ਵੀ ਪਾਰਟੀ ਨਿਸ਼ਾਨ ਦੇ ਉੱਤੇ ਚੋਣਾਂ ਨਹੀਂ ਲੜਨਗੇ, ਪਾਰਟੀ ਨਿਸ਼ਾਨ ਦੇ ਉੱਤੇ ਚੋਣਾਂ ਨਹੀਂ ਲੜੀਆਂ ਜਾਣਗੀਆਂ, ਵਾਰਡਬੰਦੀ ਹੋਵੇਗੀ। ਸੋ ਕਈ ਤਰ੍ਹਾਂ ਦੇ ਹੋਰ ਜਿਹੜੇ ਕੈਬਨਿਟ ਮਿਨਿਸਟਰੀ ਦੇ ਵਿੱਚ ਫੈਸਲੇ ਸੀ ਉਹ ਲਏ ਗਏ ਸੀ ਔਰ ਉਹ ਸਾਰੀਆਂ ਸੋਧਾਂ ਜਿਹੜੀਆਂ ਨੇ ਉਹ ਜ਼ਰੂਰ ਕੀਤੀਆਂ ਗਈਆਂ ਨੇ। ਸੋ ਇਸ ਦੇ ਨਾਲ ਹੀ ਗੱਲ ਕਰ ਲੈਂਦੇ ਹਾਂ ਪਾਪਰਾ ਐਕਟ ਦੇ ਵਿੱਚ ਸੋਧ ਕਰਨ ਦੀ। ਪਾਪਰਾ, ਜਿਸ ਨੂੰ Punjab Apartment and Property Regulation ਸੋਧ ਬਿੱਲ 2024 ਕਿਹਾ ਜਾ ਰਿਹਾ ਹੈ, ਪਰ ਆਸਾਨ ਭਾਸ਼ਾ ਦੇ ਵਿੱਚ ਇਹ ਹੈਗਾ ਐਨਓਸੀ ਵਾਲਾ ਬਿੱਲ। ਸੋ ਐਨਓਸੀ ਵਾਲਾ ਬਿੱਲ ਕੱਲ ਸਰਬਸੰਮਤੀ ਦੇ ਨਾਲ ਪਾਸ ਹੋਇਆ ਹੈ, ਜਿਸ ਦੇ ਮੁਤਾਬਿਕ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਪਲਾਟ ਖਰੀਦਣ ਵਾਲੇ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਹੈ ਮਿਲੀ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਹੋਣ ਜਾਂ ਫਿਰ ਮੋਹਿੰਦਰ ਭਗਤ, ਜਿਹੜੇ ਹੁਣ ਪਹਿਲੀ ਵਾਰ vidhan sabha ਦੇ ਵਿੱਚ ਗਏ ਨੇ, ਉਹ ਹੋਣ, ਸੋ ਜਿਹੜੇ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਉਹਨਾਂ ਸਾਰਿਆਂ ਦੇ ਵੱਲੋਂ ਤਾਂ ਸ਼ਲਾਘਾ ਕੀਤੀ ਗਈ ਹੈ। ਸ਼ਲਾਘਾ ਵਿਰੋਧੀ ਧਿਰਾਂ ਦੇ ਵੱਲੋਂ ਵੀ ਇਸ ਦੀ ਕੀਤੀ ਗਈ ਹੈ ਕਿ ਇਹ ਜੋ ਬਿੱਲ ਸਰਕਾਰ ਲੈ ਕੇ ਆਈ ਹੈ, ਚਲੋ ਬਿੱਲ ਠੀਕ ਹੈ, ਬਿੱਲ ਅੱਛਾ ਹੈ, ਸ਼ਲਾਘਾ ਕਰਨਯੋਗ ਹੈਗਾ, ਪਰ ਇਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਐਡ ਔਨ ਜ਼ਰੂਰ ਕਰ ਦਿੱਤੀਆਂ ਜਾਣ। ਸੋ ਹੁਣ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਪੁਰਾਣੇ ਸਮਿਆਂ ਤੋਂ ਲੈ ਕੇ ਹੁਣ ਤੱਕ, ਮਤਲਬ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਤਕਰੀਬਨ 14,000 ਗੈਰ ਕਾਨੂੰਨੀ ਕਲੋਨੀਆਂ ਬਣ ਚੁੱਕੀਆਂ ਨੇ ਰਾਜ ਭਰ ਦੇ ਵਿੱਚ, ਤੇ ਜਿੱਥੇ ਪਲਾਟ ਕੱਟ-ਕੱਟ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਫਿਰ ਉਸ ਤੋਂ ਬਾਅਦ 5 ਸਾਲ ਬਾਅਦ ਇਹਨਾਂ ਗੈਰ ਕਾਨੂੰਨੀ ਕਲੋਨੀਆਂ ਨੂੰ ਫਿਰ ਕਾਨੂੰਨੀ ਕਰ ਦਿੱਤਾ ਜਾਂਦਾ, ਆਥੋਰਾਈਜ਼ਡ ਕਰ ਦਿੱਤਾ ਜਾਂਦਾ, ਮਤਲਬ ਅਨਅਧਿਕਾਰਿਤ ਹੁੰਦੀਆਂ ਨੇ ਪਹਿਲਾਂ, ਫਿਰ ਇਹਨਾਂ ਨੂੰ ਅਧਿਕਾਰਿਤ ਕਰ ਦਿੱਤਾ ਜਾਂਦਾ ਹੈ। ਸੋ ਸ਼ਹਿ ਮਿਲ ਰਹੀ ਹੈ ਅਨਅਧਿਕਾਰਿਤ ਕਲੋਨੀਆਂ ਦੇ ਵਿੱਚੋਂ ਪਲਾਟ ਕੱਟਣ ਵਾਲਿਆਂ ਨੂੰ ਕਿ 5 ਸਾਲ ਬਾਅਦ ਤਾਂ ਚਲੋ ਸਾਨੂੰ ਇਹਨਾਂ ਨੇ ਅਧਿਕਾਰਿਤ ਕਰ ਹੀ ਦੇਣਾ। ਸੋ ਸਵਾਲ ਹੁਣ ਇੱਥੇ ਇਹ ਉਠਾਏ ਜਾ ਰਹੇ ਨੇ, ਮਨਪ੍ਰੀਤ ਅਯਾਲੀ ਹਰਾਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਸੀ ਜਾਂ ਫਿਰ ਪ੍ਰਤਾਪ ਬਾਜਵਾ ਹਰਾਂ ਦੇ ਵੱਲੋਂ ਵੀ ਜੋ ਸਵਾਲ ਚੁੱਕੇ ਗਏ ਨੇ। ਸੋ ਵਿਰੋਧੀ ਧਿਰਾਂ ਦੇ ਵਿੱਚ ਭਾਵੇਂ ਰਾਣਾ ਇੰਦਰ ਹੋਣ, ਸੋ ਜੋ ਵੀ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ, ਉਹਨਾਂ ਇਹੀ ਆਖਿਆ ਕਿ ਤੁਸੀਂ ਇਹ ਬਿੱਲ ਲਿਆ ਰਹੇ ਹੋ ਤਾਂ ਬਹੁਤ ਚੰਗੀ ਗੱਲ ਹੈ, ਸ਼ਲਾਘਾ ਕਰਦੇ ਹਾਂ ਅਸੀਂ, ਸਵਾਗਤ ਵੀ ਕਰਦੇ ਹਾਂ ਸਰਕਾਰ ਦੇ ਫੈਸਲੇ ਦਾ, ਪਰ ਮੰਨ ਲਓ ਤੁਸੀਂ ਸਿਰਫ ਇਹ ਆਖਿਆ ਹੈ ਕਿ ਜਿਹਦਾ 500 ਗਜ ਤੱਕ ਦਾ ਪਲਾਟ ਹੈ, ਮਤਲਬ ਜਿਹਦਾ 500 ਗਜ ਤੱਕ ਦਾ, ਯਾਨੀ ਕਿ ਉਸ ਤੋਂ ਹੇਠਾਂ ਤੱਕ ਦਾ ਔਰ 500 ਗਜ ਤੱਕ ਦਾ ਜਿਹਨੇ ਪਲਾਟ ਲਿਆ ਹੋਇਆ ਹੈ, ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਕਟਵਾਇਆ ਪਲਾਟ, ਸਿਰਫ ਉਹ ਐਨਓਸੀ ਲਏ ਬਿਨਾਂ ਰਜਿਸਟਰੀ ਕਰਵਾ ਸਕਦਾ ਹੈ। ਔਰ ਮਿਆਦ ਕੀ ਹੈ? 31 ਜੁਲਾਈ 2024 ਤੋਂ ਪਹਿਲਾਂ ਪਹਿਲਾਂ ਜਿਹੜੇ ਲੋਕਾਂ ਨੇ ਅਨਅਧਿਕਾਰਿਤ ਯਾਨੀ ਕਿ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ 500 ਗਜ ਤੋਂ ਹੇਠਾਂ ਤੱਕ ਦੇ ਪਲਾਟ ਲਏ ਸੀ, ਉਹ ਲੋਕ 2 ਨਵੰਬਰ 2024 ਤੋਂ ਪਹਿਲਾਂ ਰਜਿਸਟਰੀਆਂ ਕਰਵਾ ਸਕਦੇ ਨੇ ਬਿਨਾਂ ਐਨਓਸੀ ਤੋਂ। ਹੁਣ ਸਵਾਲ ਵਿਰੋਧੀਆਂ ਦੇ ਇੱਥੇ ਇਹ ਨੇ ਕਿ ਮੰਨ ਲਓ ਜੇ ਕਿਸੇ ਦਾ 501 ਗਜ ਦਾ ਪਲਾਟ ਹੈ ਤੇ ਫਿਰ ਉਹ ਕੀ ਕਰੂਗਾ? ਫਿਰ 500 ਗਜ ਵਾਲੇ ਨੂੰ ਤਾਂ ਤੁਸੀਂ ਛੂਟ ਦੇਤੀ, ਜਿਹਦਾ ਇੱਕ ਵੀ ਗਜ ਉੱਤੇ ਹੈ ਤੇ ਉਹ ਕੀ ਕਰੂਗਾ? ਸੋ ਸਵਾਲ ਜ਼ਰੂਰ ਵੱਡੇ ਚੁੱਕ ਲਏ ਗਏ ਨੇ। ਨਾਲੇ ਉਹਨਾਂ ਇਹ ਵੀ ਕਿਹਾ ਹੈ ਕਿ ਅਧਿਕਾਰਿਤ ਕਲੋਨੀਆਂ ਦੇ ਵਿੱਚ ਤਾਂ ਸੁਵਿਧਾਵਾਂ ਮਿਲ ਨਹੀਂ ਰਹੀਆਂ ਤੇ ਤੁਸੀਂ ਹੁਣ ਅਧਿਕਾਰਿਤ ਕਲੋਨੀਆਂ ਵਾਲਿਆਂ ਨੂੰ ਸੁਵਿਧਾਵਾਂ ਦੇਣ ਦੀ ਗੱਲ ਕਰਦੇ ਹੋ ਤਾਂ ਫੰਡ ਕਿੱਥੋਂ ਆਵੇਗਾ? ਕਾਲਰ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਮੈਡਮ, ਮੈਂ ਸੁਰਜੀਤ ਬੋਲਦਾ ਮਾਣੂਕਿਆ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਇੱਕ ਕਹਿਣਾ ਚਾਹੁੰਦਾ ਹਾਂ ਵੀ ਜਿਹੜੇ ਅਸੀਂ ਐਮਐਲਏ ਚੁਣਤੇ,
ਹਾਂ,
ਇਹ ਅਕਲ ਵਾਲੇ ਆ ਕਿ ਮੂਰਖ ਚੁਣ, ਮੂਰਖ ਤਾਂ ਨਹੀਂ ਚੁਣ ਬੈਠੇ ਕਿਤੇ? ਸੱਚ ਹੈ
ਜੀ।
ਵੇਖੋ, ਜਿਹੜਾ ਪੰਚਾਇਤਾਂ ਦੀ ਇਲੈਕਸ਼ਨ ਪਹਿਲਾਂ ਤੋਂ ਹੁੰਦੀ ਹੈ ਨਾ ਮੈਂਬਰ ਸਰਪੰਚਾਂ ਦੀ, ਇਹ ਆਜ਼ਾਦ ਹੁੰਦੀ ਹੈ।
ਜੀ ਜੀ, ਹਾਂ,
ਇਹਦੇ ਤੇ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਨਹੀਂ ਹੁੰਦਾ, ਇੱਕ ਮੁੱਢ ਤੋਂ ਲੈ ਕੇ ਅੱਜ ਤੱਕ ਕੱਢ ਲਓ।
ਹੂੰ।
ਤੇ ਇਹ ਮਤੇ ਉੱਥੇ ਕਾਹਦੇ ਲਈ ਉਹਦੇ? ਕੋਈ ਚੱਜ ਦਾ ਕੋਈ ਕੰਮ ਹੈ ਜਾਂ ਕੋਈ ਕਰਨ ਵਾਲਾ ਹੋਰ ਕਰੋ, ਇਹ ਤਾਂ ਪਹਿਲਾਂ ਹੀ ਹੋਇਆ ਵਾ। ਜਿਹੜਾ ਹੋਈ ਵੀ ਗੱਲ ਨੂੰ ਮੈਂ ਆਖਾਂ ਵੀ ਆਹ ਗੱਲ ਐ ਕਰਨੀ ਹੈ ਤੇ ਉਹ ਗੱਲ ਤਾਂ ਉਵੇਂ ਹੀ ਹੈ, ਤੇ ਉਹਦਾ ਕੀ ਫਾਇਦਾ ਕੀ ਹੈ?
ਜੀ ਜੀ ਜੀ, ਹੂੰ।
ਤੇ ਫਿਰ ਉਦੋਂ ਬੇਅਕਲਾ ਬੰਦਾ ਦਾ ਕੋਈ ਨਾਂ ਨਾ ਹੋਇਆ।
ਹੂੰ। ਜੀ ਜੀ, ਸੋ ਬਹੁਤ ਸ਼ੁਕਰੀਆ ਜੀ। ਸੁਰਜੀਤ ਸਿੰਘ ਹਰੀ ਜੁੜੇ ਸੀ ਸਾਡੇ ਨਾਲ ਮਾਨੂਕੇ ਤੋਂ। ਸੋ ਅਕਸਰ ਇਹ ਵੀ ਕਾਲ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਦੇ ਰਹਿੰਦੇ ਨੇ। ਸੋ ਮਨਮੋਹਨ ਸਿੰਘ ਹਰਾਂ ਦਾ ਕਮੈਂਟ ਆਇਆ, ਕਹਿੰਦੇ ਕਿ ਪਹਿਲਾਂ ਕਿਹੜਾ ਕਦੇ ਪਾਰਟੀ ਨਿਸ਼ਾਨ ਤੇ ਪੰਚਾਇਤੀ ਚੋਣਾਂ ਹੋਈਆਂ ਨੇ। ਸੋ ਸਵਾਲ ਇਹੀ ਉੱਠ ਰਹੇ ਨੇ ਕਿ ਪਹਿਲਾਂ ਕਿਹੜਾ ਕਦੀ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਪਾਰਟੀ ਦੇ ਨਿਸ਼ਾਨ ਤੇ ਜਾਂ ਰਾਜਨੀਤਿਕ ਚੋਣ ਨਿਸ਼ਾਨਾਂ ਦੇ ਉੱਤੇ ਹੋਈਆਂ ਨੇ, ਜੋ ਤੁਸੀਂ ਹੁਣ ਇਹ ਗੱਲ ਕਹਿ ਰਹੇ ਹੋ ਕਿ ਰਾਜਨੀਤਿਕ ਨਿਸ਼ਾਨਾਂ ਦੇ ਉੱਤੇ ਚੋਣਾਂ ਨਹੀਂ ਹੋਣਗੀਆਂ। ਸੋ ਵੇਖਦੇ ਹਾਂ ਅੱਜ ਜਦੋਂ ਇਹ ਬਿੱਲ ਪੇਸ਼ ਕੀਤਾ ਜਾਵੇਗਾ ਤਾਂ ਫਿਰ ਸੋਧ ਕਰਨ ਵਾਸਤੇ ਕਿਹੜੇ-ਕਿਹੜੇ ਪੁਆਇੰਟ ਤੇ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਨੇ ਉਹ ਦੱਸੀਆਂ ਜਾਂਦੀਆਂ ਨੇ। ਸੋ ਵਿਰੋਧੀ ਜ਼ਰੂਰ ਇਸ ਤਾਕ ਦੇ ਵਿੱਚ ਬੈਠੇ ਹੋਏ ਨੇ ਕਿ ਅਸੀਂ ਅੱਜ ਜ਼ਰੂਰ ਘੇਰਾਂਗੇ। ਸੋ ਪਾਪਰਾ ਐਕਟ ਦੀ ਗੱਲ ਕੀਤੀ ਜਾ ਰਹੀ ਸੀ। ਸੋ ਕਿਹਾ ਤਾਂ ਇਹ ਗਿਆ ਸਰਕਾਰ ਦੇ ਵੱਲੋਂ ਕਿ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਪਲਾਟ ਖਰੀਦਣ ਵਾਲਿਆਂ ਨੂੰ ਸਮੱਸਿਆਵਾਂ ਬਹੁਤ ਤਰ੍ਹਾਂ ਦੀਆਂ ਆ ਰਹੀਆਂ ਸੀ, ਕਿਉਂਕਿ ਉਹਨਾਂ ਦਾ ਵੱਡਾ ਪੈਸਾ ਜਿਹੜਾ ਉਹ ਲੱਗਾ ਹੁੰਦਾ ਹੈ, ਬਹੁਤ ਉਹਨਾਂ ਦੀ ਮਿਹਨਤ ਜਿਹੜੀ ਹੈ, ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ ਉਹ ਲੱਗੀ ਹੁੰਦੀ ਹੈ, ਤੇ ਬਾਅਦ ਦੇ ਵਿੱਚ ਜਦੋਂ ਉਹ ਸਾਰੀ ਕਮਾਈ ਇਨਵੈਸਟ ਕਰ ਦਿੰਦੇ ਨੇ ਪਲਾਟ ਖਰੀਦਣ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਾਡਾ ਜਿਹੜਾ ਪਲਾਟ ਜਿੱਥੇ ਅਸੀਂ ਖਰੀਦਿਆ ਉਹ ਤਾਂ ਗੈਰ ਕਾਨੂੰਨੀ ਕਲੋਨੀ ਹੈ, ਉੱਥੇ ਸਾਨੂੰ ਪਲਾਟ ਮਿਲਿਆ ਹੋਇਆ ਹੈ। ਸੋ ਇਸ ਕਰਕੇ ਬਿਜਲੀ ਹੋਵੇ, ਬਿਜਲੀ ਦੇ ਕਨੈਕਸ਼ਨ, ਪਾਣੀ ਦੇ ਕਨੈਕਸ਼ਨ, ਸੀਵਰੇਜ ਦੇ ਕਨੈਕਸ਼ਨ, ਬੜੇ ਤਰ੍ਹਾਂ ਦੇ ਕਨੈਕਸ਼ਨ ਜਿਹੜੇ ਹੁੰਦੇ ਨੇ ਉਹ ਨਹੀਂ ਲੈ ਸਕਦੇ ਹੁੰਦੇ। ਸੋ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਸਰਕਾਰ ਕਹਿੰਦੀ ਅਸੀਂ ਉਹਨਾਂ ਆਮ ਲੋਕਾਂ ਦਾ ਹੱਥ ਸੌਖਾ ਕਰਤਾ। ਕਾਲਰ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਆ ਸਰਪੰਚੀ ਤੇ ਜਿਹੜੀ ਚੋਣਾਂ ਦੇ ਨਿਸ਼ਾਨ ਹੈ, ਅਸੀਂ ਤਾਂ ਉੱਦਾਂ ਕਦੇ ਦੇਖੇ ਨਹੀਂ ਹੈ। ਆਪਣੇ ਪਾਰਟੀ ਦੇ ਨਿਸ਼ਾਨ ਕਿਸੇ ਦਾ ਰੰਬਾ ਹੁੰਦਾ, ਛਤਰੀ ਹੁੰਦੀ, ਤੋਦ ਹੁੰਦੇ, ਏਦਾਂ ਦੇ ਨਿਸ਼ਾਨ ਹੁੰਦੇ ਸੀ ਸਾਰੇ। ਕਦੇ ਨਹੀਂ ਤਾਂ ਮੈਂ ਆਪਣਾ ਪਾਰਟੀ ਦਾ ਨਿਸ਼ਾਨ ਦੇਖਿਆ ਅੱਗੇ ਵੀ ਕਿ ਨਵਾਂ ਕੰਮ ਹੋਇਆ ਕੋਈ।
ਜੀ, ਇਹ ਤੇ ਮੈਂ ਤੁਹਾਡੇ ਤੋਂ ਪੁੱਛ ਰਹੀ ਹਾਂ ਨਾ, ਤੁਹਾਡੀ ਕੀ ਰਾਏ ਹੈ, ਤੁਹਾਨੂੰ ਕੀ ਲੱਗਦਾ ਨਵਾਂ ਕੰਮ ਹੋ ਗਿਆ ਇਹ? ਜੀ, ਸੋ ਕਾਲਰ ਡਿਸਕਨੈਕਟ ਹੋ ਗਏ ਨੇ। ਸੋ ਇਹਨਾਂ ਨੇ ਵੀ ਇਹੀ ਸਵਾਲ ਚੁੱਕੇ ਨੇ ਕਿ ਜੋ ਇਹ ਗੱਲ ਕਹੀ ਜਾ ਰਹੀ ਹੈ, ਇਹ ਕੀ ਕੋਈ ਨਵਾਂ ਕੰਮ ਕਰ ਦਿੱਤਾ ਅੱਜ ਸਰਕਾਰ ਨੇ? ਪਹਿਲਾਂ ਵੀ ਅਜਿਹਾ ਹੀ ਹੁੰਦਾ ਸੀ ਕਿ ਚੋਣ ਨਿਸ਼ਾਨਾਂ ਦੇ ਉੱਤੇ ਚੋਣਾਂ ਨਹੀਂ ਸੀ ਲੜੀਆਂ ਜਾਂਦੀਆਂ ਹੁੰਦੀਆਂ। ਸੋ ਇਹ ਕੀ ਸਰਕਾਰ ਦਾ ਕੋਈ ਨਵਾਂ ਫੈਸਲਾ ਹੈ? ਸੋ ਬਿਲਕੁਲ ਜਦੋਂ ਸਰਕਾਰ ਵਿਸਥਾਰ ਦੇ ਵਿੱਚ ਇਸ ਸੋਧ ਬਿੱਲ ਬਾਰੇ ਗੱਲ ਕਰੇਗੀ, ਸੋ ਜਦੋਂ ਸਰਕਾਰ ਵਿਸਥਾਰ ਦੇ ਵਿੱਚ ਇਸ ਸੋਧ ਬਿੱਲ ਬਾਰੇ ਗੱਲ ਕਰੇਗੀ ਤਾਂ ਫਿਰ ਉਦੋਂ ਵੇਖਦੇ ਹਾਂ ਕਿ ਪੁਆਇੰਟ ਕੀ ਅੱਗੇ ਨਿਕਲ ਕੇ ਸਾਹਮਣੇ ਆਉਂਦੇ ਨੇ, ਕੀ ਪੁਆਇੰਟ ਰੇਜ਼ ਕੀਤੇ ਜਾਂਦੇ ਨੇ। ਸੋ ਇਹ ਵੀ ਜ਼ਰੂਰ, ਇਸ ਦੇ ਉੱਤੇ ਵੀ ਜ਼ਰੂਰ ਨਜ਼ਰਾਂ ਬਣੀਆਂ ਹੋਈਆਂ ਨੇ ਔਰ ਜਿਹੜੀ ਵੀ ਜਾਣਕਾਰੀ ਹੋਊਗੀ ਅੱਜ ਦੀ ਡਿਬੇਟ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝੀ ਵੀ ਕੀਤੀ ਜਾਏਗੀ ਔਰ ਰਾਏ ਜਿਹੜੀ ਹੈ ਵੱਖ-ਵੱਖ ਪਾਰਟੀਆਂ ਦੇ ਨਾਲ ਜੁੜੇ ਨੁਮਾਇੰਦਿਆਂ ਦੀ ਜ਼ਰੂਰ ਲਈ ਜਾਵੇਗੀ ਕਿ ਨਵਾਂ ਕੀ ਕਰ ਦਿੱਤਾ ਇਸ ਸੋਧ ਬਿੱਲ ਦੇ ਵਿੱਚ, ਨਵਾਂ ਕੀ ਹੈ, ਇਹ ਜ਼ਰੂਰ ਵੇਖਾਂਗੇ ਅੱਜ ਨਵਾਂ ਕੀ ਹੁੰਦਾ ਹੈ, ਕਿਉਂਕਿ ਇਹ ਸੁਣਨ ਨੂੰ ਮਿਲ ਰਿਹਾ ਜਾਂ ਫਿਰ ਵਿਰੋਧੀ ਵੀ ਇਹੀ ਕਹਿ ਰਹੇ ਨੇ ਕਿ ਨਵਾਂ ਤਾਂ ਕੁਝ ਵੀ ਨਾ ਹੋਇਆ ਇਸ ਦੇ ਵਿੱਚ, ਇਹ ਤਾਂ ਚੀਜ਼ਾਂ ਪਹਿਲਾਂ ਤੋਂ ਹੀ ਚੱਲੀਆਂ ਆ ਰਹੀਆਂ ਸੀ। ਔਰ ਹੁਣ ਵੀ ਜਿਹੜੀ ਗੱਲ ਕੀਤੀ ਗਈ ਹੈ ਪਾਪਰਾ ਦੀ, ਤਾਂ ਇਹੀ ਕਹਿੰਦੇ ਨੇ ਕਿ ਇਹ ਸਾਰਾ ਕੁਝ ਜੋ ਹੈ ਇੱਕ ਅੱਧੀ ਚੀਜ਼ ਵਿੱਚ ਨਵੀਂ ਐਡ ਔਨ ਕਰ ਦਿੱਤੀ ਗਈ, ਪਰ ਸਜ਼ਾਵਾਂ ਪਹਿਲਾਂ ਵੀ ਮੁਕੱਰਰ ਹੈ ਸੀ ਤੇ ਸਜ਼ਾਵਾਂ ਹੁਣ ਵੀ ਮੁਕੱਰਰ ਹੈਗੀਆਂ ਨੇ। ਹੁਣ ਫਾਈਨ ਜਿਹੜਾ ਉਹ ਕਹਿ ਦਿੰਦੇ ਨੇ ਕਿ ਜੇ ਕੋਈ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚੋਂ ਪਲਾਟ ਕੱਟੇਗਾ ਤਾਂ ਫਿਰ ਉਸ ਨੂੰ ਕੋਲੋਨਾਈਜ਼ਰ ਨੂੰ 25 ਲੱਖ ਤੋਂ 5 ਕਰੋੜ ਤੱਕ ਦਾ ਫਾਈਨ ਜਿਹੜਾ ਉਹ ਲੱਗੇਗਾ, 5 ਸਾਲ ਤੋਂ 10 ਸਾਲ ਤੱਕ ਦੀ ਸਜ਼ਾ ਲੱਗੇਗੀ। ਪਰ ਸਵਾਲ ਇਹ ਹੈ ਕਿ ਫਿਰ ਇਸ ਦੇ ਨਾਲ ਭ੍ਰਿਸ਼ਟਾਚਾਰ ਰੁਕ ਜਾਵੇਗਾ, ਕਿ ਇਸ ਦੇ ਨਾਲ ਭ੍ਰਿਸ਼ਟਾਚਾਰ ਨੂੰ ਠੱਲ ਪਵੇਗੀ, ਭ੍ਰਿਸ਼ਟਾਚਾਰ ਰੁਕੇਗਾ ਕਿ ਨਹੀਂ ਰੁਕੇਗਾ? ਸੋ ਇਹ ਜ਼ਰੂਰ ਸਵਾਲ ਬਣੇ ਹੋਏ ਨੇ ਕਿ ਸਜ਼ਾਵਾਂ ਦਾ ਤੁਸੀਂ ਐਲਾਨ ਤਾਂ ਕਰ ਦਿੱਤਾ, ਪਰ ਸਜ਼ਾਵਾਂ ਤੁਸੀਂ ਦਓਗੇ ਕਿ ਬਸ ਐਲਾਨ ਹੀ ਕਰ ਦਿੱਤਾ ਕਿ ਸਜ਼ਾਵਾਂ ਜ਼ਰੂਰ ਇਹਨਾਂ ਨੂੰ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ, ਕਿਉਂਕਿ ਸਜ਼ਾਵਾਂ ਤਾਂ ਪਹਿਲਾਂ ਵੀ ਹੈ ਸੀ ਪਰ ਮਿਲਦੀਆਂ ਕਿੰਨਿਆਂ ਨੂੰ ਸੀ? ਸੋ ਸਵਾਲ ਇਹ ਵੀ ਵਿਰੋਧੀਆਂ ਨੇ ਚੁੱਕੇ ਕਿ ਉਸ ਤੋਂ ਬਾਅਦ ਮਾਨ ਸਾਹਿਬ ਨੇ ਕਹਿ ਦਿੱਤਾ ਕਿ ਤੁਹਾਡੇ ਵਿੱਚੋਂ ਹੀ ਕੁਝ ਐਸੇ ਬੈਠੇ ਹੋਏ ਨੇ, ਇੱਥੇ ਵਿਧਾਇਕ ਬੈਠੇ ਹੋਏ ਨੇ ਜੋ ਆਪ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚੋਂ ਪਲਾਟ ਕੱਟ-ਕੱਟ ਕੇ ਦਿੰਦੇ ਨੇ, ਮੈਂ ਉਹ ਨਾਮ ਨਹੀਂ ਕਹਿੰਦੇ ਲੈਣਾ ਚਾਹੁੰਦਾ। ਸੋ ਇੱਕ ਦੂਜੇ ਦੇ ਉੱਤੇ ਫਿਰ ਇਲਜ਼ਾਮ ਤਰਾਸ਼ੀਆਂ ਦਾ ਦੌਰ ਜਿਹੜਾ ਉਹ ਸ਼ੁਰੂ ਹੋ ਗਿਆ। ਸੋ ਫਿਰ ਇੱਕ ਦੂਜੇ ਤੇ ਇਲਜ਼ਾਮ ਲਗਾਏ ਗਏ। ਹੁਣ ਅੱਜ 4 ਬਿੱਲ ਜਿਹੜੇ ਪੇਸ਼ ਕੀਤੇ ਜਾਣੇ ਨੇ, ਇਹਨਾਂ ਬਿੱਲਾਂ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ ਉਸ ਦਾ ਵੀ ਜ਼ਿਕਰ ਤੁਹਾਡੇ ਨਾਲ ਜ਼ਰੂਰ ਕੀਤਾ ਜਾਵੇਗਾ। ਸੋ ਇੱਕ ਜ਼ਿਮਨੀ ਚੋਣਾਂ ਤੋਂ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ। ਜ਼ਿਮਨੀ ਚੋਣਾਂ ਦਾ ਹਜੇ ਐਲਾਨ ਤਾਂ ਭਾਵੇਂ ਨਹੀਂ ਹੋਇਆ ਪੰਜਾਬ ਦੇ ਵਿੱਚ, ਪਰ ਸਿਆਸੀ ਪਾਰਟੀਆਂ ਸਰਗਰਮ ਬੜੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਹੋਰੀ ਗਿੱਦੜਬਾਹਾ ਦੀ ਚੋਣ ਨੂੰ ਲੈ ਕੇ ਬੜੇ ਸਰਗਰਮ ਵਿਖਾਈ ਦਿੱਤੇ ਬੀਤੇ ਦਿਨ ਔਰ ਬੜੀ ਹੌਟ ਸੀਟ ਐਤਕੀ ਮੰਨੀ ਜਾ ਰਹੀ ਹੈ ਗਿੱਦੜਬਾਹਾ ਦੀ, ਕਿਉਂਕਿ ਰਾਜਾ ਵੜਿੰਗ ਹੁਣ ਐਮਪੀ ਬਣ ਗਏ ਨੇ ਤੇ ਉਸ ਤੋਂ ਬਾਅਦ ਹੁਣ ਇਹ ਨਹੀਂ ਵੇਖਿਆ ਜਾ ਰਿਹਾ, ਮਤਲਬ ਕਿ ਸਮਝ ਨਹੀਂ ਆ ਰਿਹਾ ਕਿ ਹੁਣ ਉੱਥੋਂ ਕੌਣ ਕਿੱਥੋਂ ਖੜਾ ਹੋਊਗਾ, ਕਿਹੜੀ ਪਾਰਟੀ ਤੋਂ ਖੜਾ ਹੋਊਗਾ, ਜਿੱਤੂਗਾ ਕੌਣ। ਮੁਕਾਬਲਾ ਬੜਾ ਸਖਤ ਦੱਸ ਰਹੇ ਨੇ ਉੱਥੋਂ। ਪਰ ਜਲੰਧਰ 'ਚ ਵੀ ਇਹੀ ਕਿਹਾ ਗਿਆ ਸੀ ਕਿ ਮੁਕਾਬਲਾ ਬੜਾ ਤਗੜਾ ਹੈ, ਪਰ ਫਿਰ ਬਾਅਦ ਦੇ ਵਿੱਚ ਇੱਕ ਪਾਸੜ ਨਤੀਜਾ ਆ ਗਿਆ ਸੀ ਔਰ ਹੁਣ ਇਹ ਵੇਖਣਾ ਹੈ ਕਿ ਇੱਥੇ ਵੀ ਨਤੀਜਾ ਇੱਕ ਪਾਸੜ ਹੁੰਦਾ ਹੈ ਜਾਂ ਫਿਰ ਨਹੀਂ, ਸੱਚੀ ਦੇ ਵਿੱਚ ਸਖਤ ਮੁਕਾਬਲਾ ਜਿਹੜਾ ਉਹ ਹੋਵੇਗਾ। ਸੋ ਜ਼ਿਮਨੀ ਚੋਣਾਂ ਤੋਂ ਪਹਿਲਾਂ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀਆਂ ਨੂੰ ਠਿੱਬੀ ਲਾਉਣ ਦੀ ਤਿਆਰੀ ਕਰ ਰਹੇ ਨੇ। ਡਿੰਪੀ ਢਿੱਲੋਂ ਤਾਂ ਗਿੱਦੜਬਾਹਾ ਤੋਂ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਦੇ ਨਾਲ ਆ ਕੇ ਜੁੜ ਗਏ ਨੇ, ਪਰ ਬਾਕੀ ਜਿਹੜੇ ਕੁਝ ਵਿਰੋਧੀ ਪਾਰਟੀਆਂ ਦੇ ਦੋ ਤਿੰਨ ਵਿਧਾਇਕ ਨੇ ਜਾਂ ਫਿਰ ਦੋ ਤਿੰਨ ਐਸੇ ਸਟਰੋਂਗ ਕੰਟੈਸਟੈਂਟਸ ਨੇ, ਕੈਂਡੀਡੇਟਸ ਨੇ, ਜਿਨ੍ਹਾਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਦੀ ਨਜ਼ਰ ਜਿਹੜੀ ਆ ਉਹ ਬਣੀ ਹੋਈ ਹੈ, ਕਿਉਂਕਿ ਜ਼ਿਮਨੀ ਚੋਣਾਂ ਜਿਹੜੀਆਂ ਨੇ ਉਹ ਬਰਨਾਲਾ ਦੇ ਵਿੱਚ ਵੀ ਹੋਣੀਆਂ ਨੇ, ਚੱਬੇਵਾਲ 'ਚ ਵੀ ਹੋਣੀਆਂ ਨੇ, ਗਿੱਦੜਬਾਹਾ 'ਚ ਵੀ ਹੋਣੀਆਂ ਨੇ, ਸੋ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਹੋਣੀਆਂ ਨੇ। ਸੋ ਇੱਥੋਂ ਦੇ 4 ਐਮਐਲਏ ਸੀ ਜਿਹੜੇ ਹੁਣ ਐਮਪੀ ਬਣ ਚੁੱਕੇ ਨੇ ਔਰ ਹੁਣ ਇੱਥੋਂ ਕਿਹੜੇ-ਕਿਹੜੇ ਸਟਰੋਂਗ ਕੈਂਡੀਡੇਟਸ ਰਹਿ ਚੁੱਕੇ ਨੇ ਜਾਂ ਫਿਰ ਸਟਰੋਂਗ ਦੂਜੀਆਂ ਪਾਰਟੀਆਂ ਦੇ ਸਟਰੋਂਗ ਉਮੀਦਵਾਰ ਕਿਹੜੇ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਮਿਲਣਗੇ ਔਰ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਉਣਗੇ, ਇਸ ਉੱਤੇ ਵੀ ਜ਼ਰੂਰ ਨਜ਼ਰਾਂ ਵੀ ਬਣੀਆਂ ਹੋਈਆਂ ਨੇ ਔਰ ਇਹ ਬੜਾ ਚਰਚਾ ਦਾ ਵਿਸ਼ਾ ਵੀ ਦੱਸਿਆ ਜਾ ਰਿਹਾ ਹੈ। ਸੋ ਗੱਲ ਕਰ ਲੈਂਦੇ ਹਾਂ ਪ੍ਰਤਾਪ ਬਾਜਵਾ ਹਰਾਂ ਦੀ। ਮੁੜ ਤੋਂ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਬਾਜਵਾ, ਤੇ ਪ੍ਰਤਾਪ ਬਾਜਵਾ ਹਰੀਂ ਪਹਿਲੇ ਦਿਨ ਤੋਂ ਹੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਜ਼ਿਕਰ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਸੀ, ਉਸ ਉੱਤੇ ਕਿਉਂ ਨਹੀਂ ਚਰਚਾ ਕਰਦੇ ਪਏ, ਉਸ ਉੱਤੇ ਚਰਚਾ ਕਰੋ। ਉਹ ਕਹਿੰਦੇ ਕਿ ਇੰਟਰਵਿਊ ਦੀ ਜਾਂਚ ਲਈ ਜੇਪੀਸੀ ਵਰਗੀ ਜਿਹੜੀ ਕਮੇਟੀ ਹੈ ਉਹ ਬਣਾਈ ਜਾਣੀ ਚਾਹੀਦੀ ਹੈ। ਮੰਗ ਕੀਤੀ ਗਈ ਹੈ ਕਿ ਸੰਯੁਕਤ ਸੰਸਦੀ ਕਮੇਟੀ ਜਿਹੜੀ ਹੈ ਉੱਦਾਂ ਦੀ ਕੋਈ ਕਮੇਟੀ ਪੰਜਾਬ vidhan sabha ਦੇ ਵਿੱਚ ਬਣਾਈ ਜਾਵੇ, ਪੰਜਾਬ vidhan sabha ਦੀ ਕੋਈ ਐਸੀ ਕਮੇਟੀ ਮਤਲਬ ਬਣਾਈ ਜਾਵੇ ਜਿਸ ਤਰ੍ਹਾਂ ਦੀ ਜੇਪੀਸੀ ਦੀ ਕਮੇਟੀ ਸੀ। ਸੋ ਕਹਿੰਦੇ ਕਿ ਪਤਾ ਲੱਗੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਜਿਹੜੇ ਨੇ ਪੰਜਾਬ ਪੁਲਿਸ ਦੇ, ਉਹਨਾਂ ਪੁਲਿਸ ਅਧਿਕਾਰੀਆਂ ਦੀ ਸ਼ਮੂਲੀਅਤ ਹੈ। ਸੋ ਇਹ ਵੀ ਕਹਿੰਦੇ ਸਾਨੂੰ ਪਤਾ ਲੱਗ ਸਕੇ। ਕਹਿੰਦੇ ਵਿਸ਼ੇਸ਼ ਡੀਜੀਪੀ ਪ੍ਰਬੋਧ ਕੁਮਾਰ, ਜਿਨ੍ਹਾਂ ਨੇ ਲਗਭਗ 1 ਮਹੀਨਾ ਪਹਿਲਾਂ ਬਿਸ਼ਨੋਈ ਦੀ ਇੰਟਰਵਿਊ ਦੀ ਜਾਂਚ ਲਈ ਇੱਕ ਐਸਆਈਟੀ ਦੀ ਅਗਵਾਈ ਕੀਤੀ ਸੀ, ਕਹਿੰਦੇ ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਸੀਲਬੰਦ ਲਿਫਾਫਾ ਰਿਪੋਰਟ ਸੌਂਪੀ ਹੈ ਤੇ ਉਹਨਾਂ ਦੱਸਿਆ ਕਿ ਜਿਹੜੀ ਪਹਿਲੀ ਇੰਟਰਵਿਊ ਹੋਈ ਹੈ ਸੀਆਈਏ ਸਟਾਫ ਦੀ ਕਸਟਡੀ ਦੇ ਵਿੱਚ ਹੋਈ ਹੈ ਖਰੜ ਦੇ ਵਿੱਚ, ਤੇ ਦੂਜੀ ਇੰਟਰਵਿਊ ਤਾਂ ਚਲੋ ਜੈਪੁਰ ਦੀ ਦੱਸੀ ਜਾ ਰਹੀ ਹੈ। ਸੋ ਦੋਸ਼ ਹੁਣ ਜ਼ਰੂਰ ਲੱਗ ਰਹੇ ਨੇ ਕਿ ਉਹ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਸ ਇੰਟਰਵਿਊ ਦੇ ਵਿੱਚ ਹੱਥ ਹੈ, ਉਹਨਾਂ ਬਾਰੇ ਜਾਂਚ ਕਰੋ ਨਾ, ਉਹਨਾਂ ਬਾਰੇ ਪੜਤਾਲ ਕਰੋ ਨਾ, ਇਸ ਤੇ ਬਹਿਸ ਕਰੋ। ਸੋ ਕਾਲਰ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮੈਡਮ ਜੀ, ਲੁਧਿਆਣਾ ਤੋਂ ਗੁਰਸੇਵਕ ਬੋਲਦਾ। ਮੈਡਮ, ਇਹਨਾਂ ਨੇ ਆਪਣੇ ਜਿਹੜੇ ਹੈ ਨਾ, ਜਿਹੜੇ ਵਿਧਾਇਕ ਆ ਨਾ ਇਹਨਾਂ ਦੇ ਆਪ ਦੇ, ਇਹਨਾਂ ਉਹਨਾਂ ਦੀਆਂ ਕਲੋਨੀਆਂ ਪੱਕੀਆਂ ਕਰਨੀਆਂ ਹੈ ਕਿਉਂਕਿ ਉਹਨਾਂ ਨੂੰ ਫਾਇਦਾ ਪਹੁੰਚਾਉਣਾ ਹੈ।
ਜੀ,
ਆਮ ਜਨਤਾ ਨੂੰ ਤਾਂ ਵਿਚਾਰੀ ਨੂੰ ਕੋਈ ਫਾਇਦਾ ਨਹੀਂਗਾ। ਕੋਈ ਇੱਕ ਪਲਾਟ ਕੋਈ ਗਰੀਬ ਕੋਈ ਲੈ ਲੂਗਾ, ਕੌਣ 60-70 ਲੱਖ ਰੁਪਇਆ ਲਾ ਕੇ ਅੱਜ ਕੱਲ੍ਹ ਮਕਾਨ ਲੈਂਦਾ ਹੈ? ਇੰਨੀ ਮਹਿੰਗੀ ਪ੍ਰਾਪਰਟੀ ਹੈ। ਇਹਨਾਂ ਆਪਣਾ ਫਾਇਦਾ ਉਠਾਉਣਾ ਹੈ, ਆਪਦੇ ਫਾਇਦੇ ਵਾਸਤੇ ਸਾਰਾ ਕੁਝ ਕੀਤਾ ਹੈ ਐਮਐਲਏ ਆ ਕੇ। ਬਾਕੀ ਇਹਨਾਂ ਕੋਈ ਕੀਤੀ ਆ ਜਿਹੜੀ ਲਾਰੈਂਸ ਬਿਸ਼ਨੋਈ ਵਾਲੀ? ਕੋਈ ਨਹੀਂ ਇਹਨਾਂ ਗੱਲ ਕੀਤੀ, ਕੋਈ ਇਹਨਾਂ ਅੰਮ੍ਰਿਤਪਾਲ ਦੀ ਗੱਲ ਨਹੀਂ ਕੀਤੀ ਕਿ ਉਹਨੂੰ ਛੱਡਣਾ ਕਿ ਨਹੀਂ ਛੱਡਣਾ। ਕੋਈ ਇਹਨਾਂ ਨੇ ਜਿਹੜੇ ਆ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਗੱਲ ਚੱਲੀ, ਕੋਈ ਇਹਨਾਂ ਨੇ ਉੱਤੇ ਮੀਟਿੰਗ ਕੀਤੀ ਆ? ਕੋਈ ਨਹੀਂ ਕੀਤੀ ਜੀ। ਬਸ ਇਹਨਾਂ ਆਪਣਾ ਫਾਇਦਾ ਦੇਖਣਾ ਕਿੱਧਰ ਹੁੰਦਾ। ਮਿਹਰਬਾਨੀ।
ਬਹੁਤ ਸ਼ੁਕਰੀਆ ਜੀ। ਸੋ ਲੁਧਿਆਣਾ ਤੋਂ ਗੁਰਸੇਵਕ ਸਿੰਘ ਸਾਡੇ ਨਾਲ ਜੁੜੇ ਹੋਏ ਸੀ। ਸੋ ਰੋਜ਼ਾਨਾ ਕਾਲ ਕਰ ਲੈਂਦੇ ਨੇ ਸਾਨੂੰ। ਗੁਰਸੇਵਕ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਆਪਣੇ ਫਾਇਦੇ ਵਾਸਤੇ ਇਹ ਜਿਹੜੀ ਸੋਧ ਹੈ ਕੀਤੀ ਜਾ ਰਹੀ ਹੈ। ਦੇਖੋ, ਜਦੋਂ ਇਸ ਬਿੱਲ ਦੇ ਵਿੱਚ ਸੋਧ ਕਰਨ ਦਾ ਪ੍ਰਸਤਾਵ ਪੇਸ਼ ਕੀਤਾ ਗਿਆ ਤੇ ਫਿਰ ਬਾਅਦ ਦੇ ਵਿੱਚ ਪਾਸ ਹੋ ਗਿਆ। ਚਲੋ, ਪਾਸ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਕਰ ਦਿੱਤਾ, ਪਰ ਗੱਲ ਫਿਰ ਬਾਅਦ ਦੇ ਵਿੱਚ ਇਹੀ ਉੱਠੀ ਸੀ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ, ਹੁਣ ਉਹ ਵਿਰੋਧੀ ਪਾਰਟੀਆਂ ਨੇ ਔਰ ਪਿਛਲੀਆਂ ਸਰਕਾਰਾਂ ਜਿਹੜੀਆਂ ਸੀ ਉਹ ਫਾਇਦਾ ਦੇ ਦਿੰਦੀਆਂ ਸੀ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲਿਆਂ ਨੂੰ ਤੇ ਅਸੀਂ ਨਹੀਂ ਦੇਵਾਂਗੇ। ਪਰ ਬਾਅਦ ਦੇ ਵਿੱਚ ਵਿਰੋਧੀਆਂ ਨੇ ਫਿਰ ਇਹੀ ਆਖਿਆ ਸੀ ਕਿ ਇਹ ਵੀ ਇੱਕ ਤਰ੍ਹਾਂ ਦਾ ਫਾਇਦਾ ਦੇਣਾ ਹੀ ਹੋ ਗਿਆ ਕਿ ਤੁਸੀਂ ਕੀ ਕਰ ਰਹੇ ਹੋ, ਜੇ ਤੁਸੀਂ ਇਸੇ ਤਰੀਕੇ ਨਾਲ ਹੀ ਇਹਨੂੰ ਲੀਗਲਾਈਜ਼ਡ ਕਰ ਰਹੇ ਹੋ ਕਿ ਬਿਨਾਂ ਐਨਓਸੀ ਤੋਂ ਰਜਿਸਟਰੀਆਂ ਕਰਵਾ ਸਕਣ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਜਿਨ੍ਹਾਂ ਨੇ ਪਲਾਟ ਖਰੀਦੇ ਨੇ, ਫਿਰ ਤਾਂ ਤੁਸੀਂ ਉਹਨਾਂ ਦਾ ਕੰਮ ਸੌਖਾ ਕਰਤਾ ਨਾ ਕਿ ਪਲਾਟ ਖਰੀਦੋ ਤੇ ਬਾਅਦ ਦੇ ਵਿੱਚ ਸੋਧਾਂ ਤਾਂ ਹੋ ਹੀ ਜਾਂਦੀਆਂ ਨੇ ਤੇ ਲੀਗਲਾਈਜ਼ਡ ਤਾਂ ਇਹ ਚੀਜ਼ਾਂ ਹੋ ਹੀ ਜਾਂਦੀਆਂ ਨੇ। ਸੋ ਵਿਰੋਧੀਆਂ ਦਾ ਵੀ ਇਹੀ ਸਵਾਲ ਸੀ ਕਿ ਇਹ ਤਾਂ ਤੁਸੀਂ ਫਾਇਦਾ ਦੇਖ ਰਹੇ ਹੋ, ਕਿਉਂਕਿ ਜਦੋਂ ਦੀ ਮਾਨ ਸਰਕਾਰ ਆਈ ਹੈ 2.5 ਸਾਲਾਂ ਦੇ ਵਿੱਚ ਤਾਂ ਬਹੁਤ ਸਾਰੀਆਂ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚੋਂ ਹੋਰ ਵੀ ਪਲਾਟ ਕੱਟੇ ਗਏ ਨੇ। ਸੋ ਸਵਾਲ ਗੁਰਸੇਵਕ ਸਿੰਘ ਹੋਰਾਂ ਦਾ ਵੀ ਉਹੀ ਸੀ ਜੋ ਵਿਰੋਧੀ ਧਿਰਾਂ ਹੋਰਾਂ ਨੇ ਕੀਤਾ ਹੈ ਕਿ ਸਰਕਾਰ ਆਪਣਾ ਫਾਇਦਾ ਦੇਖ ਰਹੀ ਹੈ, ਪਰ ਸਰਕਾਰ ਕਹਿ ਰਹੀ ਹੈ ਕਿ ਸਾਨੂੰ ਰੈਵਨਿਊ ਦੇ ਵਿੱਚ ਫਾਇਦਾ ਹੋਵੇਗਾ, ਸਾਡਾ ਖਜ਼ਾਨਾ ਭਰੇਗਾ। ਸੋ ਖਜ਼ਾਨਾ ਕਿਸ ਤਰ੍ਹਾਂ ਭਰੇਗਾ ਔਰ ਖਜ਼ਾਨਾ ਭਰੇਗਾ ਵੀ ਕਿ ਨਹੀਂ ਭਰੇਗਾ, ਸੋ ਇਹ ਜ਼ਰੂਰ ਇਸ ਉੱਤੇ ਵੀ ਚਰਚਾਵਾਂ ਜਿਹੜੀਆਂ ਨੇ ਉਹ ਛਿੜੀਆਂ ਹੋਈਆਂ ਨੇ। ਹਾਲਾਂਕਿ ਸਰਬਸੰਮਤੀ ਦੇ ਨਾਲ ਇਹ ਬਿੱਲ ਜਿਹੜਾ ਹੈ ਪਾਸ ਕਰ ਦਿੱਤਾ ਗਿਆ ਹੈ, ਪਰ ਇਹ ਬਿੱਲ ਪਾਸ ਕਰਨ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉੱਠ ਰਹੇ ਨੇ। ਸੋ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਪਾਰਟੀ ਨੇ ਕਹਿ ਦਿੱਤਾ ਹੈ ਕਿ ਜਦੋਂ vidhan sabha ਦੇ ਵਿੱਚ ਇਹ ਬਿੱਲ ਹੀ ਪਾਸ ਹੋ ਗਿਆ ਸਰਬਸੰਮਤੀ ਦੇ ਨਾਲ, ਫਿਰ ਤਾਂ ਹੁਣ ਇਹਦੇ ਤੇ ਕਿੰਤੂ ਪਰੰਤੂ ਕਰਨ ਦੀ ਲੋੜ ਹੀ ਨਹੀਂ ਨਾ, ਕਿੰਤੂ ਪਰੰਤੂ ਹੁਣ ਕਿਉਂ ਕੀਤੀ ਜਾ ਰਹੀ ਹੈ? ਪਰ ਬਿਲਕੁਲ ਕਿੰਤੂ ਪਰੰਤੂ ਇਸ ਲਈ ਕੀਤੀ ਜਾ ਰਹੀ ਹੈ ਕਿਉਂਕਿ ਤੁਸੀਂ ਅਨਅਧਿਕਾਰਿਤ ਕਲੋਨੀਆਂ ਬਾਰੇ ਤਾਂ ਸੋਚ ਲਿਆ, ਪਰ ਅਧਿਕਾਰਿਤ ਕਲੋਨੀਆਂ ਬਾਰੇ ਨਹੀਂ ਸੋਚਿਆ ਜਾ ਰਿਹਾ। ਸੋ ਇਹ ਸਵਾਲ ਬਾਰ-ਬਾਰ ਵਿਰੋਧੀ ਚੁੱਕ ਰਹੇ ਨੇ। ਅੱਛਾ, ਦੂਜਾ ਜਿਹੜਾ ਬਿੱਲ ਕੱਲ ਪਾਸ ਵੀ ਹੋਇਆ ਸੀ ਤੇ ਪੇਸ਼ ਵੀ ਹੋਇਆ ਸੀ, ਸੋ ਜਿਹੜੇ ਰੱਖਿਆ ਸੇਵਾਵਾਂ ਭਲਾਈ ਮੰਤਰੀ ਨੇ ਚੇਤਨ ਸਿੰਘ ਜੌੜਾ ਮਾਜਰਾ, ਉਹਨਾਂ ਨੇ ਉਹ ਬਿੱਲ ਜਿਹੜਾ ਸੀ ਉਹ ਪੇਸ਼ ਕੀਤਾ ਸੀ ਔਰ ਬਿੱਲ ਪੇਸ਼ ਕਰਨ ਜਿਹੜਾ ਉਹਨਾਂ ਨੇ ਬਿੱਲ ਪੇਸ਼ ਕੀਤਾ ਸੀ ਉਹ ਹੈਗਾ ਸੀ ਦਾ ਈਸਟ ਵਾਰ ਅਵਾਰਡਸ ਸੋਧਨਾ ਬਿੱਲ 2024 ਅਤੇ ਬਿੱਲ ਸਰਬਸੰਮਤੀ ਦੇ ਨਾਲ ਪਾਸ ਹੋ ਗਿਆ। ਹੁਣ ਇਸ ਬਿੱਲ ਦੇ ਵਿੱਚ ਪੇਸ਼ ਕਰਦਿਆਂ ਹੋਇਆਂ ਦੱਸਿਆ ਕਿ ਗਿਆ ਸੀ ਕਿ ਸੂਬਾ ਸਰਕਾਰ ਨੇ ਦਾ East Punjab War Awards Act 1948 ਦੇ ਵਿੱਚ ਸੋਧ ਕਰਨ ਦਾ ਫੈਸਲਾ ਲਿਆ ਹੈ, ਜਿਹਦੇ ਤਹਿਤ ਵਿੱਤੀ ਸਹਾਇਤਾ ਜਿਹੜੀ ਹੈ 10,000 ਰੁਪਏ ਸਾਲਾਨਾ ਤੋਂ ਵਧਾ ਕੇ 20,000 ਰੁਪਏ ਸਾਲਾਨਾ ਕੀਤੀ ਜਾਵੇਗੀ। ਪੰਜਾਬ ਸਰਕਾਰ ਦਾ East Punjab War Awards Act 1948 ਦੇ ਤਹਿਤ ਉਹਨਾਂ ਮਾਪਿਆਂ ਨੂੰ ਵਿੱਤੀ ਸਹਾਇਤਾ ਵਜੋਂ ਜੰਗੀ ਜਗੀਰ ਪ੍ਰਦਾਨ ਕਰ ਰਹੀ ਹੈ ਜਿਨ੍ਹਾਂ ਦੇ ਇਕਲੌਤੇ ਬੱਚੇ ਜਾਂ ਫਿਰ 2 ਤੋਂ 3 ਬੱਚੇ ਜਿਹੜੇ ਸੀ ਉਹ ਵਿਸ਼ਵ ਯੁੱਧ ਯਾਨੀ ਕਿ ਦੂਜੇ ਵਿਸ਼ਵ ਯੁੱਧ ਦੇ ਵਿੱਚ, ਫਿਰ ਕੌਮੀ ਐਮਰਜੈਂਸੀ 1962 ਦੇ ਵਿੱਚ, ਫਿਰ 1971 ਦੀ ਜੰਗ ਦੇ ਵਿੱਚ ਫੌਜੀ ਸੇਵਾਵਾਂ ਨਿਭਾ ਚੁੱਕੇ ਨੇ। ਸੋ ਉਹਨਾਂ ਨੂੰ ਇਹ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ ਤੇ ਮੌਜੂਦਾ ਸਮੇਂ ਦੇ ਵਿੱਚ 83 ਲਾਭਪਾਤਰੀ ਨੇ ਜੋ ਇਸ ਨੀਤੀ ਦਾ ਲਾਭ ਲੈ ਰਹੇ ਨੇ, ਮਤਲਬ ਕਿ 83 ਪਰਿਵਾਰ ਨੇ। ਸੋ ਪੰਜਾਬ ਸਰਕਾਰ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ ਜਿਨ੍ਹਾਂ ਮਾਪਿਆਂ ਦੇ ਇਕਲੌਤੇ ਬੱਚੇ ਜਾਂ 2 ਤੋਂ 3 ਬੱਚੇ ਦੂਜੇ ਵਿਸ਼ਵ ਯੁੱਧ ਜਾਂ ਫਿਰ 1962 1971 ਦੀ ਜੰਗ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ ਨੇ, ਉਹਨਾਂ ਨੂੰ ਜੰਗੀ ਜਗੀਰ ਦੀ ਰਾਸ਼ੀ ਪਹਿਲਾਂ 10,000 ਰੁਪਏ ਸਾਲਾਨਾ ਮਿਲਦੀ ਸੀ ਤੇ ਹੁਣ ਉਹਨਾਂ ਨੂੰ 20,000 ਰੁਪਏ ਸਾਲਾਨਾ ਇਹ ਰਾਸ਼ੀ ਮਿਲਿਆ ਕਰੇਗੀ। ਔਰ ਇਸ ਬਿੱਲ ਦੇ ਉੱਤੇ ਵਿਚਾਰ ਕਰਨ ਤੋਂ ਬਾਅਦ ਇਸ ਨੂੰ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ। ਸੋ ਇਹ ਵੀ ਬੜੀ ਸ਼ਲਾਘਾਯੋਗ ਗੱਲ ਸਰਕਾਰ ਦੀ ਮੰਨੀ ਗਈ ਵਿਰੋਧੀਆਂ ਦੇ ਵੱਲੋਂ। ਸੋ ਆਖਰੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ ਜੀ। ਸ਼੍ਰੋਮਣੀ akali dal ਦੇ ਨਾਲ ਜੁੜੀ ਆਖਰੀ ਖਬਰ ਹੈ। ਸ੍ਰੀ Akal takht ਸਾਹਿਬ ਨੇ ਕੱਲ ਇੱਕ ਹੁਕਮ ਜਾਰੀ ਕੀਤਾ ਹੈ, ਨਾ ਕੇਵਲ ਸ਼੍ਰੋਮਣੀ akali dal ਨੂੰ ਬਲਕਿ ਸ਼੍ਰੋਮਣੀ akali dal ਸੁਧਾਰ ਲਹਿਰ, ਜਿਨ੍ਹਾਂ ਨੂੰ ਆਪਾਂ ਬਾਗੀ ਧੜਾ ਕਹਿ ਦਿੰਦੇ ਹਾਂ। ਸੋ ਇਹਨਾਂ ਨੂੰ ਇੱਕ ਹੁਕਮ ਲਗਾਏ ਗਏ ਨੇ ਕਿ ਇੱਕ ਦੂਜੇ ਤੇ ਟਿੱਪਣੀਆਂ ਕਰਨੀਆਂ ਬੰਦ ਕਰ ਦਿੱਤੀਆਂ ਜਾਣ। ਸੋ ਤਾੜਨਾ ਕੀਤੀ ਹੈ ਸ੍ਰੀ Akal takht ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਦੇ ਵੱਲੋਂ। ਉਹ ਕਹਿੰਦੇ ਕਿ ਜਿਹੜੇ ਪੱਤਰ ਸਾਡੇ ਕੋਲ ਆਏ ਨੇ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ ਔਰ ਫੈਸਲਾ ਜਿਹੜਾ 14 ਸਤੰਬਰ ਨੂੰ ਸੁਣਾਇਆ ਜਾਣਾ ਤੇ ਕਹਿੰਦੇ ਅਸੀਂ ਵਿਚਾਰ ਕਰ ਰਹੇ ਹਾਂ। ਤਾਂ ਫਿਰ ਇਸ ਦੌਰਾਨ ਉਹਨਾਂ ਨੇ ਸਖਤ ਨੋਟਿਸ ਜਾਰੀ ਕੀਤਾ ਹੈ ਕਿ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਨਾ ਕੀਤੀਆਂ ਜਾਣ, ਕਿਉਂਕਿ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਸ਼੍ਰੋਮਣੀ akali dal ਦੇ ਆਗੂਆਂ ਦੇ ਉੱਤੇ ਤੰਜ਼ ਕੱਸੇ ਜਾ ਰਹੇ ਨੇ, ਦੋਸ਼ ਲਗਾਏ ਜਾ ਰਹੇ ਨੇ ਔਰ ਦੂਜੇ ਪਾਸੇ ਸ਼੍ਰੋਮਣੀ akali dal ਦੇ ਵੱਲੋਂ ਸੁਧਾਰ ਲਹਿਰ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ, ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਸੋ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਨੇ ਕਹਿ ਦਿੱਤਾ ਹੈ ਕਿ ਮਾਮਲਾ ਵਿਚਾਰ ਅਧੀਨ ਹੈ ਔਰ ਇਸ ਤਰ੍ਹਾਂ ਕਿਸੇ ਦੇ ਉੱਤੇ ਟਿੱਪਣੀਆਂ ਕਰਨਾ ਸਹੀ ਨਹੀਂ ਹੈ, ਟਿੱਪਣੀਆਂ ਕਰਨਾ ਉਚਿਤ ਨਹੀਂ ਹੈ ਤੇ ਜਦੋਂ ਤੱਕ ਫੈਸਲਾ ਨਹੀਂ ਆ ਜਾਂਦਾ ਤਾਂ ਤੁਸੀਂ ਇੱਕ ਦੂਜੇ ਤੇ ਟਿੱਪਣੀਆਂ ਨਹੀਂ ਕਰੋਗੇ। ਸੋ ਇਹ ਕਹਿ ਦਿੱਤਾ ਗਿਆ ਹੈ ਕਿ ਮਾਨ ਮਰਿਆਦਾ ਦਾ, ਖਾਸ ਤੌਰ ਤੇ ਸ੍ਰੀ Akal takht ਸਾਹਿਬ ਦੀ ਮਾਨ ਮਰਿਆਦਾ ਦਾ ਧਿਆਨ ਰੱਖਿਆ ਜਾਵੇ।
ਫੈਸਲਾ ਵਿਚਾਰ ਅਧੀਨ ਹੈ, ਫੈਸਲਾ ਅਸੀਂ ਲੈਣਾ ਹੈ। ਇਸ ਕਰਕੇ ਪਹਿਲਾਂ ਹੀ ਇੱਕ ਦੂਜੇ ਨੂੰ ਇਦਾਂ ਦੀ ਸ਼ਬਦਾਵਲੀ ਵਰਤ ਕੇ ਇਲਜ਼ਾਮ ਨਾ ਲਗਾਏ ਜਾਣ, ਕਿਉਂਕਿ ਸਪਸ਼ਟੀਕਰਨ ਦੋਵਾਂ ਧਿਰਾਂ ਨੇ ਆਪੋ ਆਪਣੇ ਦੇ ਦਿੱਤੇ ਨੇ ਨਾ। ਹੁਣ ਸਪਸ਼ਟੀਕਰਨ ਦੇ ਦਿੱਤੇ ਨੇ ਤਾਂ ਫਿਰ ਹੁਣ ਉਹੀ ਗੱਲਾਂ ਮੁੜ-ਮੁੜ ਦੁਹਰਾਉਣ ਦਾ ਤਾਂ ਕੋਈ ਫਾਇਦਾ ਨਹੀਂ। ਸਪਸ਼ਟੀਕਰਨ ਵੀ ਦੇ ਦਿੱਤੇ, ਮਾਫੀਆਂ ਵੀ ਮੰਗ ਲਈਆਂ ਤੇ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ 14 ਸਤੰਬਰ ਤੱਕ ਜਿਹੜੇ 17 ਆਗੂਆਂ ਨੂੰ 2007 ਤੋਂ ਲੈ ਕੇ 2017 ਤੱਕ ਜਿਨ੍ਹਾਂ 17 ਜਾਣਿਆਂ ਨੇ ਕੈਬਨਿਟ ਮਿਨਿਸਟਰੀਆਂ ਦੇ ਵਿੱਚ ਰਹੇ ਸੀਗੇ, ਸਿੱਖ ਸੀਗੇ, ਉਹਨਾਂ ਸਾਰਿਆਂ ਨੂੰ ਹੁਣ ਸ੍ਰੀ Akal Takht ਸਾਹਿਬ ਨੇ ਇੱਕ ਚਿੱਠੀ ਜਾਰੀ ਕੀਤੀ ਹੈ ਕਿ ਭਾਈ ਤੁਸੀਂ ਆਪਣਾ ਜਵਾਬ ਆ ਕੇ ਦੇਣਾ ਹੈ। ਸੁਖਬੀਰ ਸਿੰਘ ਬਾਦਲ, ਮਹੇਸ਼ਿੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ, ਗੁਲਜ਼ਾਰ ਰਣੀਕੇ, ਇਹਨਾਂ ਦੇ ਵੱਲੋਂ ਆਪਣਾ ਜਵਾਬ ਦੇ ਦਿੱਤਾ ਗਿਆ ਸੀ ਤੇ ਬਾਕੀ ਜਿਹੜੇ ਹੁਣ 13 ਬਚੇ ਨੇ, ਉਹਨਾਂ ਦਾ ਇੰਤਜ਼ਾਰ ਜ਼ਰੂਰ ਕੀਤਾ ਜਾ ਰਿਹਾ ਹੈ ਕਿ ਹੁਣ ਤੁਸੀਂ ਵੀ ਆਓ ਤੇ ਆ ਕੇ ਆਪਣਾ ਜਵਾਬ ਸਪਸ਼ਟੀਕਰਨ ਦਿਓ, ਤਾਂ ਜੋ ਸ੍ਰੀ Akal Takht ਸਾਹਿਬ ਦੇ ਵੱਲੋਂ ਫਿਰ ਅਗਲੀ ਧਾਰਮਿਕ ਸਜ਼ਾ ਜਿਹੜੀ ਹੈ ਉਹਦਾ ਐਲਾਨ ਕੀਤਾ ਜਾ ਸਕੇ। ਸੋ ਪ੍ਰੋਗਰਾਮ ਦਾ ਸਮਾਂ ਹੋ ਗਿਆ ਜੀ, ਕੱਲ ਫਿਰ ਹਾਜ਼ਰ ਹੋਵਾਂਗੇ ਨਵੇਂ ਵਿਸ਼ਿਆਂ ਦੇ ਉੱਤੇ ਵਿਚਾਰ ਚਰਚਾ ਲੈ ਕੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।